ਬਹੁਤ ਬਹੁਤ ਸਵਾਗਤ ਹੈ ਜੀ ਸਟੂਡੈਂਟ ਸਾਰਿਆਂ ਦਾ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ। ਸੋ ਕੋਈ ਵੀ ਸਵਾਲ ਹੈ, ਤੁਸੀਂ ਕਾਲ ਕਰ ਸਕਦੇ ਹੋ ਸਾਡੇ ਇਸ ਲਾਈਵ ਸੈਸ਼ਨ 'ਚ। ਲਾਈਵ ਕਾਲ ਦਾ ਨੰਬਰ ਸਕਰੀਨ ਦੇ ਉੱਪਰ ਡਿਸਪਲੇ ਹੋ ਰਿਹਾ ਹੈ, ਨੌਂ ਤਿੰਨ ਚਾਰ ਤਿੰਨ ਛੇ ਦੋ ਚਾਰ ਨੌਂ ਜ਼ੀਰੋ ਦੋ। ਅੱਜ ਦੇ ਸਾਡੇ ਗੈਸਟ ਨੇ ਸਟੱਡੀ ਸਕੁਏਅਰ ਤੋਂ ਸੀਨੀਅਰ ਕੰਸਲਟੈਂਟ ਪ੍ਰਿੰਸੀ ਗਰੇਵਾਲ ਜੀ। ਪ੍ਰਿੰਸੀ ਜੀ, ਬਹੁਤ ਬਹੁਤ ਸਵਾਗਤ ਹੈ, welcome.
Thank you sir.
So start ਕਰਦੇ ਹਾਂ ਸਟੂਡੈਂਟਸ Australia ਦੇ ਅਪਡੇਟਸ ਤੋਂ। ਜਿਹੜੇ ਵੀ ਸਟੂਡੈਂਟਸ ਰੀਸੈਂਟਲੀ ਪਾਸ ਆਊਟ ਨੇ, plus two Australia study visa ਵਾਸਤੇ ਜਾਣਾ ਚਾਹੁੰਦੇ ਨੇ, ਉਹਨਾਂ ਦਾ ਕੋਈ ਵੀ ਸਵਾਲ ਹੈ, ਇਸ ਪਲੇਟਫਾਰਮ ਤੇ ਤੁਸੀਂ ਕਨੈਕਟ ਕਰਕੇ ਆਪਣਾ ਕੁਐਸਚਨ ਪੁੱਛ ਸਕਦੇ ਹੋ। ਉਹ ਸਟੂਡੈਂਟ ਜਿਨ੍ਹਾਂ ਨੇ ਆਲਰੇਡੀ ਫਾਈਲ ਲਗਾਈ ਹੋਈ ਆ, ਕੋਈ ਵੀ ਦਿੱਕਤ ਆ ਰਹੀ ਹੈ ਸਟੂਡੈਂਟ, ਇਸ ਪਲੇਟਫਾਰਮ ਤੇ ਤੁਸੀਂ ਵੀ ਕਾਲ ਕਰ ਸਕਦੇ ਹੋ, ਕਮੈਂਟ ਸੈਕਸ਼ਨ 'ਚ ਆਪਣਾ ਪ੍ਰੋਫਾਈਲ ਸ਼ੇਅਰ ਕਰਕੇ ਤੇ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪ੍ਰੋਸੈਸਿੰਗ ਟਾਈਮ ਦੀ। ਪ੍ਰਿੰਸੀ ਜੀ, ਕਿੰਨੀ ਕੁ ਦੇਰ 'ਚ Australia ਆਫਰ ਲੈਟਰ ਦੇ ਰਿਹਾ?
ਸਰ, Australia ਦੀ ਯੂਨੀਵਰਸਿਟੀਜ਼ ਤੇ ਡਿਪੈਂਡ ਕਰਦਾ ਹੈ, ਯੂਨੀਵਰਸਿਟੀ ਟੂ ਯੂਨੀਵਰਸਿਟੀ। ਕੁਝ ਯੂਨੀਵਰਸਿਟੀ ਦਾ ਆਫਰ ਲੈਟਰ ਵਿਦਇਨ ਚੌਵੀ ਆਵਰਸ 'ਚ ਵੀ ਆ ਰਿਹਾ ਹੈ, ਬਟ ਇਸ ਟਾਈਮ ਮੈਕਸਿਮਮ ਯੂਨੀਵਰਸਿਟੀ ਜੋ ਹੈਗੀਆਂ ਨੇ, ਉਹ ਚੌਵੀ ਆਵਰਸ 'ਚ ਵੀ ਆਫਰ ਦੇ ਰਹੀਆਂ ਨੇ। ਅਗਰ ਸਟੂਡੈਂਟ ਦੀ ਪ੍ਰੋਫਾਈਲ ਅੱਛੀ ਹੈ ਤੇ ਫਿਰ ਉਹਨੂੰ ਚੌਵੀ ਆਵਰਸ 'ਚ ਵੀ ਆਫਰ ਮਿਲ ਜਾਏਗਾ, ਔਰ ਕੁਝ ਯੂਨੀਵਰਸਿਟੀਜ਼ ਇੱਦਾਂ ਦੀਆਂ ਨੇ ਜਿਨ੍ਹਾਂ ਦੇ ਵਿੱਚ ਥੋੜਾ ਆਫਰ ਡਿਲੇ ਹੋ ਰਿਹਾ ਹੈ। ਬਟ ਸਾਡੇ ਜਿੱਦਾਂ ਤੁਹਾਨੂੰ ਪਤਾ ਹੈ ਕਿ Australia ਦੇ ਸਾਰੇ ਕੰਟੈਕਟਸ ਡਾਇਰੈਕਟ ਨੇ ਤੇ ਸਾਡੇ ਕੋਲ ਸਾਰੀ ਜਿੰਨੀ ਵੀ ਯੂਨੀਵਰਸਿਟੀਜ਼ ਨੇ, ਸਾਰੀਆਂ ਡਾਇਰੈਕਟ ਨੇ, ਤੇ ਅਸੀਂ ਜੇ ਬੱਚੇ ਦਾ ਆਫਰ ਲੈਟਰ ਡਿਲੇ ਹੁੰਦਾ ਹੈ ਤੇ ਅਸੀਂ ਉਹਨਾਂ ਦੇ ਨਾਲ ਕਨੈਕਟ ਕਰ ਲੈਂਦੇ ਹਾਂ ਯੂਨੀਵਰਸਿਟੀ ਦੇ ਨਾਲ। ਇੱਕ ਕਾਲ ਆ ਰਹੀ ਹੈ ਸਰ, ਅਸੀਂ ਕਾਲ ਲੈ ਲੈਂਦੇ ਹਾਂ ਪਹਿਲਾਂ।
ਜੀ।
Hello, hi, good afternoon.
ਹਾਂਜੀ।
ਹਾਂਜੀ ਸਰ।
ਮੈਡਮ, ਮੈਂ ਜਾਣਕਾਰੀ ਚਾਹੀਦੀ Australia ਬਾਰੇ।
ਹਾਂਜੀ ਸਰ, ਦੱਸੋ ਕੀ ਪ੍ਰੋਫਾਈਲ ਹੈ ਤੁਹਾਡਾ?
ਮੇਰਾ ਨਾਮ ਜੀ ਵਰਸਪਾਲ ਸਿੰਘ।
ਸੌਰੀ?
ਵਰਸਪਾਲ।
ਓਕੇ।
ਪਲੱਸ ਟੂ ਕੀਤੀ ਜੀ ਮੈਡੀਕਲ।
ਕਦੋਂ ਕਰੀ ਹੈ ਸਰ ਬੱਚੇ ਨੇ ਪਲੱਸ ਟੂ?
ਦੋ ਹਜ਼ਾਰ ਚੌਵੀ।
ਓਕੇ, ਕਿੰਨੀ ਪਰਸੈਂਟੇਜ ਹੈ?
ਕਿੰਨੇ ਪਰਸੈਂਟ ਆ ਜੀ? ਸੱਤਰ ਪਰਸੈਂਟ ਹੈ ਜੀ।
ਠੀਕ ਹੈ ਜੀ। ਆਈਲੈਟਸ ਪੀਟੀਈ ਕਰਿਆ ਸਰ ਬੱਚੇ ਨੇ?
ਤੇ ਆਈਲੈਟਸ ਉਹਦੇ ਹੈਗੇ ਨੇ ਛੇ ਬੈਂਡ ਨੇ ਓਵਰਆਲ।
ਨਾਟ ਲੈਸ ਦੈਨ?
ਹਾਂਜੀ।
ਸਰ, ਛੇ ਤੋਂ ਘੱਟ ਵੀ ਹੈਗੇ ਨੇ ਕਿਸੇ ਮੋਡਿਊਲ 'ਚ?
ਇੱਕ ਚੋਂ ਸਾਢੇ ਪੰਜ ਨੇ।
ਓਕੇ,
ਹਾਂਜੀ।
ਠੀਕ ਹੈ। ਕਿੱਥੇ ਦਾ ਪਲਾਨ ਕਰ ਰਹੇ ਹੋ Australia ਦੇ ਵਿੱਚ ਤੁਸੀਂ? ਹੈਲੋ, ਕਾਲ ਡਿਸਕਨੈਕਟ ਹੋ ਗਈ ਹੈ, ਮੈਂ ਇਹਨਾਂ ਨੂੰ ਕਾਲ ਬੈਕ ਕਰਵਾ ਦਿੰਦੀ ਹਾਂ ਸਰ।
ਜੀ, ਸੋ ਦੁਬਾਰਾ ਵੀ ਤੁਸੀਂ ਕਾਲ ਕਰ ਸਕਦੇ ਹੋ, ਨੈਟਵਰਕ ਦਾ ਥੋੜਾ ਇਸ਼ੂ ਹੋਣ ਕਰਕੇ ਕਾਲ ਡਿਸਕਨੈਕਟ ਹੋ ਗਈ ਹੈ। ਅੱਜ ਅਸੀਂ Australia ਬਾਰੇ ਗੱਲ ਕਰ ਰਹੇ ਹਾਂ ਸਟੂਡੈਂਟਸ, ਸੋ ਕੋਈ ਵੀ ਸਵਾਲ ਹੈ ਤੁਸੀਂ ਕਾਲ ਕਰ ਸਕਦੇ ਹੋ।
ਹਾਂਜੀ
ਮਨਿੰਦਰ ਗਿੱਲ ਜੀ ਦਾ ਇੱਕ ਕਮੈਂਟ ਹੈ।
ਮੈਮ, ਚਾਰਲਸ ਡਾਰਵਿਨ ਯੂਨੀਵਰਸਿਟੀ ਦਾ ਮੇਨ ਕੈਂਪਸ ਕੈਜ਼ਰੀਨਾ ਵਿੱਚ ਵੀਜ਼ਾ ਸਕਸੈਸ ਰੇਟ ਰੀਜਨਲ ਏਰੀਆ 'ਚ ਜ਼ਿਆਦਾ ਸਕਸੈਸ ਰੇਟ ਹੋ ਸਕਦਾ ਹੈ। ਹਾਂਜੀ ਮਨਿੰਦਰ ਜੀ, ਜੇ ਤੁਸੀਂ ਕਰਦੇ ਹੋ ਆਪਣਾ ਰੀਜਨਲ ਏਰੀਆ ਦੇ ਵਿੱਚ ਤੇ ਉਹਦੇ ਵਿੱਚ ਵੀਜ਼ਾ ਦੇ ਚਾਂਸਸ ਵੀ ਜ਼ਿਆਦਾ ਹੁੰਦੇ ਨੇ, ਪਲੱਸ ਤੁਹਾਨੂੰ ਐਕਸਟਰਾ ਬੈਨੀਫਿਟਸ ਵੀ ਮਿਲਦੇ ਨੇ, up to one or two years the extra work permit ਵੀ ਮਿਲਦਾ ਹੈ ਔਰ ਵੀਜ਼ਾ ਸਕਸੈਸ ਰੇਟ ਵੀ ਉਹਦਾ ਜ਼ਿਆਦਾ ਹੁੰਦਾ ਹੈ।
ਜੀ ਪ੍ਰਿੰਸੀ ਜੀ, ਪ੍ਰੈਜ਼ੈਂਟਲੀ ਕਿੰਨਾ ਕੁ ਪ੍ਰੋਸੈਸਿੰਗ ਟਾਈਮ ਲੱਗ ਰਿਹਾ ਪੂਰੇ ਪ੍ਰੋਸੈਸ ਨੂੰ?
ਸਰ, ਇਸ ਟਾਈਮ ਜਿਹੜਾ ਓਵਰਆਲ ਪ੍ਰੋਸੈਸ ਨੂੰ ਟਾਈਮ ਲੱਗ ਰਿਹਾ, ਅਪ ਟੂ ਟੂ ਮੰਥ ਲੱਗ ਰਹੇ ਨੇ ਓਵਰਆਲ ਜੇ ਅਸੀਂ ਦੇਖੀਏ ਤਾਂ, ਆਫਰ ਲੈਟਰ ਤੋਂ ਲੈ ਕੇ ਵੀਜ਼ਾ ਤੱਕ। ਕਾਫੀ ਜਲਦੀ ਵੀਜ਼ਾ ਆ ਰਹੇ ਨੇ ਇਸ ਟਾਈਮ ਅਸੀਂ ਜੇ ਦੇਖੀਏ ਤਾਂ।
ਜੀ ਪ੍ਰਿੰਸੀ ਜੀ, ਸਕਸੈਸ ਰੇਟ ਕਿੰਨਾ ਕੁ ਹੈ?
ਸਰ ਦੇਖੋ, ਜਿਹੜਾ ਸਕਸੈਸ ਰੇਟ ਇਸ ਟਾਈਮ Australia ਦਾ ਚੱਲ ਰਿਹਾ, ਉਹ ਤਾਂ ਅਪਰੋਕਸ ਪਚਾਨਵੇਂ ਤੋਂ ਅਠਾਨਵੇਂ ਪਰਸੈਂਟ ਦਾ ਚੱਲ ਰਿਹਾ ਹੈ।
ਜੀ, ਸੋ ਸਟੂਡੈਂਟਸ, ਕੋਈ ਵੀ ਸਵਾਲ ਹੈ ਤੁਹਾਡਾ, ਤੁਸੀਂ ਵੀ ਕਾਲ ਕਰ ਸਕਦੇ ਹੋ, ਕਮੈਂਟ ਸੈਕਸ਼ਨ 'ਚ ਆਪਣਾ ਸਵਾਲ ਵੀ ਪੁੱਛ ਸਕਦੇ ਹੋ, Australia ਨਾਲ ਰਿਲੇਟਡ ਕੋਈ ਵੀ ਡਾਊਟ ਹੈ। ਗੈਪ ਦੀ ਗੱਲ ਕਰਦੇ ਆ ਪ੍ਰਿੰਸੀ ਜੀ, ਗੈਪ ਕਿੰਨਾ ਐਂਟਰਟੇਨ ਹੋ ਰਿਹਾ ਪ੍ਰੈਜ਼ੈਂਟਲੀ ਪਲੱਸ ਟੂ ਵਾਲੇ ਸਟੂਡੈਂਟਸ ਵਾਸਤੇ?
ਸਰ, ਜੇ ਅਸੀਂ ਸਪੈਸੀਫਿਕ Australia ਦਾ ਦੇਖੀਏ ਤੇ Australia 'ਚ after twelfth pass out student ਦਾ ਗੈਪ ਮਿਨੀਮਮ ਬਾਰਾਂ ਮੰਥ ਦਾ ਚੱਲ ਜਾਂਦਾ ਹੈ। ਜਿੱਦਾਂ ਬੱਚਾ ਜੇ ਪਾਸ ਆਊਟ ਹੈ ਦੋ ਹਜ਼ਾਰ ਚੌਵੀ ਤੇ ਉਹ July ਪੱਚੀ ਇੰਟੇਕ 'ਚ ਅਪਲਾਈ ਕਰ ਸਕਦਾ ਹੈ। ਉਹ ਉਹਨਾਂ ਦੇ ਕੋਲ ਲਾਸਟ ਆਪਸ਼ਨ ਹੈ July ਪੱਚੀ। ਜੇ ਉਹ ਬੱਚਾ ਚਾਹੇ ਕਿ July ਪੱਚੀ ਤੋਂ ਬਾਅਦ ਜਾਣਾ ਚਾਹੁੰਦਾ ਹਾਂ ਮੈਂ, ਤੇ ਉਸ ਇੰਟੇਕ 'ਚੋਂ ਅਪਲਾਈ ਨਹੀਂ ਕਰ ਸਕਦਾ, because Australia ਬਾਰਾਂ ਮੰਥ ਤੋਂ ਜ਼ਿਆਦਾ ਗੈਪ ਨਹੀਂ ਲੈਂਦਾ। ਬਹੁਤ ਸਾਰੀ ਯੂਨੀਵਰਸਿਟੀਜ਼ ਇੱਦਾਂ ਦੀਆਂ ਵੀ ਹੈਗੀਆਂ ਨੇ Australia ਦੇ ਵਿੱਚ ਜਿਹੜੀਆਂ ਬਾਰਾਂ ਤੋਂ ਵੀ ਘੱਟ ਮੰਥ ਦਾ ਗੈਪ ਲੈਂਦੀਆਂ ਨੇ, ਜੋ ਕਿ ਇਹ ਕਹਿ ਦਿੰਦੀਆਂ ਨੇ ਕਿ ਅਸੀਂ ਸਿਰਫ ਛੇ ਮੰਥ ਦਾ ਗੈਪ ਲੈਂਦੇ ਹਾਂ, but most over the universities Australia 'ਚ ਬਾਰਾਂ ਮੰਥ ਦਾ ਗੈਪ ਐਕਸੈਪਟ ਕਰ ਲੈਂਦੀਆਂ ਨੇ।
ਜੀ, ਮਨਿੰਦਰ ਗਿੱਲ ਜੀ ਦਾ ਇੱਕ ਹੋਰ ਸਵਾਲ ਹੈ।
ਹਾਂਜੀ, ਆਫਟਰ ਫਾਈਲ ਲਾਂਚ ਕਿੰਨਾ ਟਾਈਮ ਲੱਗਦਾ ਹੈ ਵੀਜ਼ਾ ਲਈ? ਮਨਿੰਦਰ ਜੀ ਦੇਖੋ, ਇਹ ਡਿਪੈਂਡ ਕਰਦਾ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ ਤੇ ਤੁਸੀਂ ਕਦੋਂ ਅਪਲਾਈ ਕਰ ਰਹੇ ਹੋ। ਇਸ ਟਾਈਮ ਜਿਹੜਾ ਵੀਜ਼ਾ ਤੁਹਾਡਾ ਆ ਰਿਹਾ ਹੈ ਉਹ ਪੰਦਰਾਂ ਡੇਜ਼ 'ਚ ਵੀ ਆ ਰਿਹਾ ਹੈ ਔਰ ਇੱਕ ਮੰਥ 'ਚ ਵੀ ਆ ਰਿਹਾ ਹੈ।
ਜੀ ਪ੍ਰਿੰਸੀ ਜੀ, ਡਿਪਲੋਮਾ ਸੁਜੈਸਟ ਕਰੋਗੇ ਜੇ ਕੋਈ ਸਟੂਡੈਂਟ Australia ਜਾ ਕੇ ਡਿਪਲੋਮਾ ਲੈਣਾ ਚਾਹੁੰਦਾ ਹੋਵੇ?
ਸਰ, ਡਾਇਰੈਕਟ ਡਿਪਲੋਮਾ ਤਾਂ ਸੁਜੈਸਟ ਨਹੀਂ ਕਰਦੀ ਮੈਂ, ਬਟ ਡਿਪਲੋਮਾ ਟੂ ਡਿਗਰੀ ਜਿਹੜਾ ਬੱਚਾ ਜਾਂਦਾ ਹੈ, ਉਹਦਾ ਵੀਜ਼ਾ ਆਉਂਦਾ ਹੈ। ਜੇ ਬੱਚਾ ਕਹੇ ਕਿ ਮੈਂ ਸਿਰਫ ਇੱਕ ਸਾਲ ਦਾ ਡਿਪਲੋਮਾ ਲੈ ਕੇ ਜਾਣਾ ਚਾਹੁੰਦਾ, ਉਹਦੇ ਵਿੱਚ ਬੱਚੇ ਦਾ ਵੀਜ਼ਾ ਨਹੀਂ ਆਏਗਾ। ਬਟ ਜੇ ਬੱਚਾ ਕਹੇਗਾ ਕਿ ਬੱਚਾ ਮੀਟ ਨਹੀਂ ਕਰ ਰਿਹਾ ਡਾਇਰੈਕਟ ਐਂਟਰੀ ਰਿਕੁਆਇਰਮੈਂਟ ਔਰ ਉਹ ਡਿਪਲੋਮਾ ਵਾਸਤੇ ਐਲੀਜੀਬਲ ਹੈ ਔਰ ਉਹ ਡਿਪਲੋਮਾ ਟੂ ਡਿਗਰੀ ਕਰ ਰਿਹਾ, ਜਿੱਦਾਂ ਬਹੁਤ ਸਾਰੀ ਯੂਨੀਵਰਸਿਟੀ ਲਾ ਟਰੋਬ, Deakin, Curtin diploma to degree ਦੇ ਪ੍ਰੋਗਰਾਮਸ ਦਿੰਦੇ ਨੇ, ਤੇ ਉਹਦੇ ਵਿੱਚ ਬੱਚਾ ਕਰ ਸਕਦਾ ਹੈ। ਉਹ ਅਸੀਂ ਪ੍ਰਮੋਟ ਵੀ ਕਰਦੇ ਹਾਂ ਜੇ ਬੱਚੇ ਦੀ ਪ੍ਰੋਫਾਈਲ ਐਲੀਜੀਬਲ ਹੈ ਉਹਦੇ ਵਾਸਤੇ, ਤੇ ਉਹਦੇ 'ਚ ਸਾਡੇ ਵੀਜ਼ਾ ਵੀ ਆਏ ਨੇ ਸਰ ਬਹੁਤ ਸਾਰੇ।
ਜੀ ਪ੍ਰਿੰਸੀ ਜੀ, ਕਿੱਦਾਂ ਦੇ ਪ੍ਰੋਫਾਈਲਸ ਨੂੰ ਤੁਸੀਂ ਰეკਮੈਂਡ ਕਰਦੇ ਹੋ ਕੋਈ ਡਿਪਲੋਮਾ ਲੀਡਿੰਗ ਟੂ ਡਿਗਰੀ 'ਚ ਜਾਵੇ?
ਸਰ ਦੇਖੋ, ਜਿੱਦਾਂ ਬੱਚੇ ਦੀ ਜੇ ਪਰਸੈਂਟੇਜ ਪੈਂਹਠ ਪਰਸੈਂਟੇਜ ਤੋਂ ਘੱਟ ਹੈ, ਉਹ ਬੱਚਾ ਡਿਪਲੋਮਾ ਟੂ ਡਿਗਰੀ ਵਾਸਤੇ ਜਾ ਸਕਦਾ ਹੈ, ਠੀਕ ਹੈ। ਜੇ ਬੱਚੇ ਦੀ band score six not less than five point five, ਜਿੱਦਾਂ ਹੁਣ ਸਾਨੂੰ ਕਾਲ ਆਈ ਸੀਗੀ ਕਿ ਮੇਰੇ band score six not less than five point five ਹੈ, ਉਹ ਬੱਚਾ ਵੀ ਡਿਪਲੋਮਾ ਟੂ ਡਿਗਰੀ ਵਾਸਤੇ ਜਾ ਸਕਦਾ ਹੈ। ਅਗਰ ਕੋਈ ਬੱਚਾ ਯੂਨੀਵਰਸਿਟੀ ਦੀ ਡਾਇਰੈਕਟ ਐਂਟਰੀ ਰਿਕੁਆਇਰਮੈਂਟ ਮੀਟ ਕਰ ਰਿਹਾ, ਬਟ ਉਹਨੂੰ ਇਹ ਆ ਕਿ ਮੈਂ ਉੱਥੇ ਜਾ ਕੇ ਇੱਕਦਮ ਤੋਂ ਯੂਨੀਵਰਸਿਟੀ 'ਚ ਨਹੀਂ ਪੜ੍ਹ ਸਕਦਾ, ਉਹ ਸਟੂਡੈਂਟ ਡਿਪਲੋਮਾ ਟੂ ਡਿਗਰੀ ਕਰ ਸਕਦਾ, ਬਟ ਉਹਨੂੰ ਆਪਣੀ ਐਸਓਪੀ, ਜਿਹੜੀ ਜੀਐਸ ਸਟੇਟਮੈਂਟ ਹੁੰਦੀ ਹੈ, ਉਹਦੇ ਵਿੱਚ ਇਹ ਸਾਰਾ ਜਸਟੀਫਾਈ ਕਰਨਾ ਪਏਗਾ ਕਿ ਉਹ ਡਿਪਲੋਮਾ 'ਚ ਕਿਉਂ ਜਾ ਰਿਹਾ ਹੈ ਜੇ ਉਹ ਡਿਗਰੀ ਵਾਸਤੇ ਡਾਇਰੈਕਟ ਐਲੀਜੀਬਲ ਹੈ।
ਜੀ, ਸੋ ਸਟੂਡੈਂਟਸ, ਕੋਈ ਵੀ ਸਵਾਲ ਹੈ ਤੁਹਾਡਾ, ਤੁਸੀਂ ਵੀ ਕਾਲ ਕਰ ਸਕਦੇ ਹੋ, ਕਮੈਂਟ ਸੈਕਸ਼ਨ 'ਚ ਆਪਣਾ ਪ੍ਰੋਫਾਈਲ ਸ਼ੇਅਰ ਕਰ ਸਕਦੇ ਹੋ, Australia ਨਾਲ ਰਿਲੇਟਡ ਕੋਈ ਵੀ ਡਾਊਟ ਹੈ। ਪ੍ਰਿੰਸੀ ਜੀ, ਜੇ ਗੱਲ ਕਰੀਏ ਪਰਸਨਲ ਕੁਆਲੀਫਿਕੇਸ਼ਨ ਦੀ ਸਟੂਡੈਂਟ ਦੀ, ਮਾਰਕਸ ਕਿੰਨੇ ਕੁ ਹੋਣੇ ਚਾਹੀਦੇ ਆ ਮਿਨੀਮਮ?
ਸਰ ਦੇਖੋ, ਜੇ ਬੱਚਾ ਡਾਇਰੈਕਟ ਯੂਨੀਵਰਸਿਟੀ 'ਚ ਅਪਲਾਈ ਕਰਨਾ ਚਾਹੁੰਦਾ ਹੈ, ਆਫਟਰ ਟਵੈਲਥ ਵਾਲਾ ਸਟੂਡੈਂਟ ਹੈ, ਉਹਨੂੰ ਮਿਨੀਮਮ ਮਿਨੀਮਮ ਪੈਂਹਠ ਪਰਸੈਂਟੇਜ ਚਾਹੀਦੀ ਹੈ ਡਾਇਰੈਕਟ ਬੈਚਲਰਸ ਵਾਸਤੇ ਅਪਲਾਈ ਕਰਨ ਵਾਸਤੇ। ਬਟ ਜੇ ਬੱਚੇ ਦੀ ਪਰਸੈਂਟੇਜ ਘੱਟ ਹੈ, ਪਚਵੰਜਾ ਟੂ ਪੈਂਹਠ ਦੇ ਵਿੱਚ ਹੈ, ਫਿਰ ਉਹ ਡਿਪਲੋਮਾ ਟੂ ਡਿਗਰੀ ਵਾਸਤੇ ਜਾਏਗਾ। ਡਾਇਰੈਕਟ ਬੈਚਲਰਸ ਵਾਸਤੇ ਬੱਚਿਆਂ ਨੂੰ ਛੇ ਈਚ ਬੈਂਡ ਸਕੋਰ ਚਾਹੀਦੇ ਨੇ ਔਰ ਜੇ ਅਸੀਂ ਦੇਖੀਏ ਡਿਪਲੋਮਾ ਟੂ ਡਿਗਰੀ, ਤੇ ਉਹਦੇ ਵਿੱਚ ਬੱਚੇ ਦੇ ਛੇ not less than five point five we acceptable ਹੁੰਦੇ ਆ। ਤੇ ਜੇ ਅਸੀਂ ਸੈਕੰਡ ਦੂਜੀ ਸਾਈਡ ਗੱਲ ਕਰੀਏ ਮਾਸਟਰਸ ਦੇ ਸਟੂਡੈਂਟ ਦੇ ਵਾਸਤੇ, ਤੇ ਉਹਨਾਂ ਦੀ section to section universities categorized ਨੇ। ਜਿਹੜੀਆਂ ਇੰਡੀਆ ਦੀਆਂ ਯੂਨੀਵਰਸਿਟੀਜ਼ ਨੇ, ਉਹਨਾਂ ਦੀ ਪਰਸੈਂਟੇਜ ਡਿਪੈਂਡ ਕਰਦੀ ਹੈ university to university. ਪਚਵੰਜਾ to ਪੈਂਹਠ ਦੇ ਵਿੱਚ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ ਔਰ ਛੇ ਪੁਆਇੰਟ ਪੰਜ not less than six band score ਚਾਹੀਦੇ ਨੇ ਮਾਸਟਰ ਵਾਲੇ ਬੱਚੇ ਨੂੰ।
ਜੀ, ਮਨਿੰਦਰ ਗਿੱਲ ਜੀ ਦਾ ਇੱਕ ਹੋਰ ਸਵਾਲ ਹੈ।
ਮੈਮ, ਚਾਰਲਸ ਡਾਰਵਿਨ ਦਾ ਕਿੰਨੇ ਟਾਈਮਸ ਰਿਸਪੌਂਸ ਆ ਰਿਹਾ ਹੈ? ਮਨਿੰਦਰ, ਦੇਖੋ, ਸਾਡਾ ਤਾਂ ਇਸ ਟਾਈਮ ਚਾਰਲਸ ਡਾਰਵਿਨ ਦਾ ਜਿਹੜਾ ਰਿਸਪੌਂਸ ਹੈ, ਉਹ ਪੰਦਰਾਂ ਡੇਜ਼ 'ਚ ਵੀ ਆ ਰਿਹਾ ਹੈ। ਸਾਡਾ ਲਾਸਟ ਜਿਹੜਾ ਵੀਜ਼ਾ ਆਇਆ, ਉਹ ਪੰਦਰਾਂ ਡੇਜ਼ 'ਚ ਆਇਆ ਹੈ। ਇੱਕ ਸਾਡਾ ਵੀਜ਼ਾ ਅਠਾਰਾਂ ਡੇਜ਼ 'ਚ ਵੀ ਆਇਆ ਹੈ। ਤੁਸੀਂ ਆਪਣੀ ਫਾਈਲ ਕਦੋਂ ਲਗਾਈ ਹੈ ਤੇ ਥੋੜਾ ਵੇਟ ਕਰ ਲਓ। ਜੇ ਤੁਸੀਂ ਅਜੇ ਦਸ ਪੰਦਰਾਂ ਦਿਨ ਹੋਏ ਆ, ਤਾਂ ਥੋੜਾ ਵੇਟ ਕਰ ਲਓ, ਤੁਹਾਡਾ ਵੀਜ਼ਾ ਆ ਜਾਏਗਾ।
ਸੋ ਸਟੂਡੈਂਟਸ, ਫੰਡਸ ਨੂੰ ਲੈ ਕੇ ਵੀ ਕੋਈ ਡਾਊਟ ਹੈ ਤਾਂ ਜ਼ਰੂਰ ਤੁਸੀਂ ਕਾਲ ਕਰ ਸਕਦੇ ਹੋ। ਇੱਕ ਵਾਰੀ ਸਮਝ ਲੈਂਦੇ ਹਾਂ Australia 'ਚ ਫੰਡਸ ਦਾ ਸਟਰਕਚਰ ਕੀ ਹੈ, ਸਟੂਡੈਂਟਸ ਕਿਹੜੀਆਂ ਗਲਤੀਆਂ ਕਰਦੇ ਨੇ ਤੇ ਕਿਹੜੀਆਂ ਪ੍ਰੈਕਟਿਸਿਸ ਸਟੂਡੈਂਟਸ ਨੂੰ ਨਹੀਂ ਕਰਨੀਆਂ ਚਾਹੀਦੀਆਂ Australia ਫੰਡਸ ਦੇ ਮਾਮਲੇ ਦੇ ਵਿੱਚ।
ਹਾਂਜੀ ਸਰ, ਦੇਖੋ, ਜਿੱਦਾਂ ਜੇ ਅਸੀਂ ਗੱਲ ਕਰੀਏ ਫੰਡਿੰਗ ਦੀ, ਤੇ ਇੱਥੇ ਬਹੁਤ ਸਾਰੇ ਪੰਜਾਬੀ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ I T R ਹੀ ਨਹੀਂ ਫਿਲ ਕਰਦੇ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ I T R ਕੀ ਚੀਜ਼ ਹੈ, ਤੇ ਜਦੋਂ ਉਹਨਾਂ ਨੇ ਫਾਈਲ ਲਗਾਣੀ ਹੁੰਦੀ ਹੈ, ਫਿਰ ਉਹਨਾਂ ਨੂੰ ਪਤਾ ਚੱਲਦਾ ਕਿ I T R ਚਾਹੀਦੀ ਆ Australia ਦੇ ਵਾਸਤੇ, ਤੇ ਉਹ I T R ਇਕੱਠੀ ਭਰ ਦਿੰਦੇ ਆ। ਸਭ ਤੋਂ ਮੇਨ ਚੀਜ਼ ਹੈ ਕਿ I T R on time file ਹੋਣੀ ਚਾਹੀਦੀ ਆ ਬੱਚੇ ਦੇ ਪੇਰੈਂਟਸ ਦੀ। ਜੇ ਬੱਚੇ ਦੇ parents the I T R on time file ਆ, ਉਹਦੇ ਵੀਜ਼ਾ ਦੇ ਕਾਫੀ ਜ਼ਿਆਦਾ ਚਾਂਸਸ ਵੱਧ ਜਾਂਦੇ ਨੇ। ਤੇ ਸੈਕਿੰਡ ਥਿੰਗ, ਜਿੱਦਾਂ ਕਈ ਬੱਚੇ ਕਹਿੰਦੇ ਆ ਕਿ ਮੈਡਮ, ਤੁਸੀਂ ਪ੍ਰੋਵਾਈਡ ਕਰਵਾ ਦਿਓ ਡਾਕੂਮੈਂਟ, ਉਹ ਸਭ ਚੀਜ਼ਾਂ 'ਚ ਵੀਜ਼ੇ ਨਹੀਂ ਆਉਂਦੇ ਬੱਚਿਆਂ ਦੇ। ਉਹਨਾਂ ਨੂੰ ਇਹ ਦੇਖਣਾ ਚਾਹੀਦਾ ਆ ਕਿ ਸਾਡੀ ਪ੍ਰੋਫਾਈਲ ਜੇ ਐਲੀਜੀਬਲ ਹੈ ਤੇ ਸਾਨੂੰ I T R ਔਰ ਫੰਡਿੰਗ ਵੀ ਜੈਨੂਅਨ ਦਿਖਾਣੀ ਪਏਗੀ Australia 'ਚ। Australia ਬਹੁਤ ਜ਼ਿਆਦਾ ਸਟ੍ਰਿਕਟ ਹੈ, ਤੇ ਇਸ ਕਰਕੇ ਜੇ ਅਸੀਂ Australia 'ਚ ਦੇਖੀਏ ਤੇ ਫੰਡਿੰਗ ਵੀ ਸਾਨੂੰ ਬਾਰਾਂ ਮੰਥ ਓਲਡ ਫੰਡਿੰਗ ਚਾਹੀਦੀ ਹੁੰਦੀ ਹੈ। ਉਹਦੇ ਵਿੱਚ ਸੇਵਿੰਗਸ ਦਿਖਾ ਸਕਦੇ ਆ ਬੱਚੇ, ਫਿਕਸ ਡਿਪੋਜ਼ਿਟਸ ਦਿਖਾ ਸਕਦੇ ਆ, ਪੀਪੀਐਫ, ਜੀਪੀਐਫ ਵੀ ਦਿਖਾ ਸਕਦੇ ਆ, ਬਟ ਉਹ ਵਿਡਰਾਅ ਕਰਵਾਉਣਾ ਪੈਂਦਾ ਹੈ ਸੇਵਿੰਗ ਅਕਾਊਂਟ ਦੇ ਵਿੱਚ।
ਜੀ, ਸੋ
ਮਿਨੀਮਮ ਤੇਰਾਂ ਤੋਂ ਚੌਦਾਂ ਲੱਖ ਤੱਕ ਦੀ ਸਾਨੂੰ ਆਈਟੀਆਰ ਚਾਹੀਦੀ ਹੁੰਦੀ ਆ Australia ਦੇ ਵਿੱਚ, ਤੇ ਜਿਹੜੀ ਫੰਡਿੰਗ ਆ ਉਹ ਡਿਪੈਂਡ ਕਰਦਾ ਯੂਨੀਵਰਸਿਟੀ ਟੂ ਯੂਨੀਵਰਸਿਟੀ ਫੀਸ ਦੇ ਅਕੋਰਡਿੰਗ।
ਓਵਰਆਲ ਬਜਟ ਬਾਰੇ ਵੀ ਇੱਕ ਓਵਰਵਿਊ ਲੈ ਲੈਂਦੇ ਆ, ਕਿੰਨਾ ਕੁ ਪੈਸਾ ਓਵਰਆਲ ਤੁਹਾਨੂੰ ਚਾਹੀਦਾ ਹੈ ਤੇ ਉਹ ਪੈਸਾ ਕਿਸ ਫਾਰਮ ਦੇ ਵਿੱਚ ਹੋਣਾ ਚਾਹੀਦਾ। ਇਸ ਤੋਂ ਬਾਅਦ ਗੱਲ ਕਰਾਂਗੇ ਜਿਹੜਾ ਸਟੱਡੀ ਲੋਨ ਹੁੰਦਾ, ਉਹ ਉਹਦੀ ਕੀ ਕੀ ਫੀਜ਼ੀਬਿਲਿਟੀ ਹੋ ਸਕਦੀ ਹੈ।
ਹਾਂਜੀ, ਤੇ ਸਰ, ਜਿੱਦਾਂ ਅਸੀਂ ਜੇ ਦੇਖੀਏ ਓਵਰਆਲ ਸਾਨੂੰ ਕਿੰਨੀ ਫੰਡਿੰਗ ਚਾਹੀਦੀ ਹੈ, ਜਿਹੜੀ ਫੰਡਿੰਗ ਹੁੰਦੀ ਆ ਉਹ ਡਿਪੈਂਡ ਕਰਦਾ ਯੂਨੀਵਰਸਿਟੀ ਟੂ ਯੂਨੀਵਰਸਿਟੀ ਕਿ ਯੂਨੀਵਰਸਿਟੀ ਦੀ ਫੀਸ ਕਿੰਨੀ ਆ, ਬਟ the thing is ਕਿ ਮਿਨੀਮਮ ਰਿਕੁਆਇਰਮੈਂਟ ਉਹਦੀ ਹੁੰਦੀ ਆ ਚਾਲੀ ਲੱਖ ਤੱਕ ਦੀ, ਕਿਉਂਕਿ ਜਿਹੜੇ ਲਿਵਿੰਗ ਐਕਸਪੈਂਸਿਸ ਆ ਉਹ ਇਸ ਤੋਂ ਸੋਲਾਂ ਸਤਾਰਾਂ ਲੱਖ ਦੇ ਲਿਵਿੰਗ ਐਕਸਪੈਂਸਿਸ ਹੀ ਚਾਹੀਦੇ ਹੁੰਦੇ ਨੇ Australia ਦੇ ਵਿੱਚ। ਪਲੱਸ ਸਾਨੂੰ ਇੱਕ ਸਾਲ ਦੀ ਟਿਊਸ਼ਨ ਫੀਸ ਦਿਖਾਣੀ ਪੈਂਦੀ ਆ, ਪਲੱਸ ਸਾਨੂੰ living expenses plus travel expenses ਵੀ ਦਿਖਾਣੇ ਦਿਖਾਣੇ ਪੈਂਦੇ ਆ। ਸਰ, ਤੁਹਾਡੀ ਆਵਾਜ਼ ਨਹੀਂ ਆ ਰਹੀ।
ਜੀ। ਸੋ ਸਟੂਡੈਂਟਸ, ਤੁਹਾਡਾ ਵੀ ਕੋਈ ਸਵਾਲ ਹੈ ਤਾਂ ਤੁਸੀਂ ਕਾਲ ਕਰ ਸਕਦੇ ਹੋ। ਜਿਹੜੇ ਸਟੂਡੈਂਟਸ ਦੀ ਆਲਰੇਡੀ Australia ਫਾਈਲ ਲੱਗੀ ਹੋਈ ਹੈ, ਉਹਨਾਂ ਨੂੰ ਵੀ ਕੋਈ ਡਾਊਟ ਹੈ ਤਾਂ ਮੋਸਟ welcome. ਜਿਹੜੇ ਪੇਰੈਂਟਸ ਸਾਡਾ ਇਹ ਸੈਸ਼ਨ ਦੇਖ ਰਹੇ ਨੇ, ਆਪਣੇ ਬੱਚਿਆਂ ਵਾਸਤੇ ਸਟੱਡੀ ਵੀਜ਼ਾ ਹਜੇ ਪਲਾਨ ਕਰ ਰਹੇ ਨੇ, you are most welcome. ਤੁਸੀਂ ਵੀ ਕਾਲ ਕਰਕੇ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਾਡੇ ਐਕਸਪਰਟਸ ਨਾਲ ਗੱਲ ਕਰ ਸਕਦੇ ਹੋ। ਸੋ ਓਵਰਆਲ ਬਜਟ ਬਾਰੇ ਗੱਲ ਕਰ ਲਈ ਹੈ। ਇਸ ਤੋਂ ਪਹਿਲਾਂ ਅਸੀਂ ਫੰਡਸ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਸਾਰੀ ਇਨਫੋਰਮੇਸ਼ਨ ਸ਼ੇਅਰ ਕੀਤੀ। ਹੁਣ ਗੱਲ ਕਰਦੇ ਹਾਂ ਇਨਟੇਕ 'ਚ ਕਿੰਨਾ ਸਮਾਂ ਰਹਿ ਗਿਆ ਜੇ ਤੁਸੀਂ ਅਪਲਾਈ ਕਰਨਾ।
ਸਰ ਦੇਖੋ, ਇਸ ਟਾਈਮ ਜੇ twenty twenty-four pass out, twelfth pass out student ਹੈ, ਉਹਦੇ ਕੋਲ ਜਿੱਦਾਂ ਅਸੀਂ ਪਹਿਲਾਂ ਵੀ ਗੱਲ ਕਰੀ ਕਿ July intake ਲਾਸਟ ਇਨਟੇਕ ਹੈ ਔਰ ਇਸ ਟਾਈਮ ਯੂਨੀਵਰਸਿਟੀ ਦੀਆਂ ਐਪਲੀਕੇਸ਼ਨ ਡੈਡਲਾਈਨਸ ਆਉਣੀਆਂ ਸਟਾਰਟ ਹੋ ਗਈਆਂ ਨੇ ਤੇ ਬੱਚੇ ਨੂੰ ਐਸ ਸੂਨ ਐਸ ਪੋਸੀਬਲ ਆਪਣੀ ਐਪਲੀਕੇਸ਼ਨ ਅਪਲਾਈ ਕਰਵਾ ਦੇਣੀ ਚਾਹੀਦੀ ਹੈ, because April already tenth April ਹੋ ਗਈ ਹੈ ਅੱਜ। ਤੇ ਜੇ ਬੱਚਾ July ਇਨਟੇਕ ਵਾਸਤੇ ਜਾਣਾ ਚਾਹੁੰਦਾ ਹੈ, ਉਹਨੂੰ ਆਪਣਾ ਪੂਰਾ ਪ੍ਰੋਸੈਸ ਕਰਵਾਉਣਾ ਹੈ, ਜੀਐਸਪੀ ਕੰਪਲੀਟ ਕਰਵਾਉਣਾ ਹੈ, ਵੀਜ਼ਾ ਫਾਈਲ ਵੀ ਕਰਨੀ ਹੈ, ਵੀਜ਼ਾ ਦਾ ਵੇਟ ਵੀ ਕਰਨਾ ਹੈ। So this is good time for apply in July intake only.
ਸੋ ਹੁਣ ਗੱਲ ਕਰਦੇ ਹਾਂ ਕੋਰਸਿਸ ਦੀ।
ਹਾਂਜੀ,
ਪ੍ਰਿੰਸੀ ਜੀ, ਜਿਵੇਂ ਕਿ ਸਾਰੇ ਸਟੂਡੈਂਟਸ we I think ਜਾਣਦੇ ਨੇ ਕਿ ਕੋਰਸ ਰੈਲੇਵੈਂਸੀ ਨੂੰ ਲੈ ਕੇ Australia ਕਾਫੀ ਸਟ੍ਰਿਕਟ ਹੈ। ਸੋ ਬਹੁਤ ਇੰਪੋਰਟੈਂਟ ਹੈ ਕੋਰਸ ਤੁਸੀਂ ਕਿਸ ਤਰੀਕੇ ਨਾਲ ਚੂਜ਼ ਕਰਦੇ ਹੋ।
ਐਗਜ਼ੈਕਟ
ਸਟਾਰਟ ਕਰਦੇ ਹਾਂ ਨੋਨ ਮੈਡੀਕਲ ਵਾਲੇ ਸਟੂਡੈਂਟਸ ਤੋਂ।
ਹਾਂਜੀ
ਨਾਨ ਮੈਡੀਕਲ ਵਾਲੇ ਸਟੂਡੈਂਟਸ ਵਾਸਤੇ ਰੈਲੇਵੈਂਸੀ ਦੇ ਹਿਸਾਬ ਨਾਲ ਬੈਸਟ ਕੋਰਸਿਸ ਕਿਹੜੇ-ਕਿਹੜੇ ਨੇ?
ਸਰ, ਇਸ ਟਾਈਮ ਜੇ ਅਸੀਂ ਗੱਲ ਕਰੀਏ ਰੈਲੀਵੈਂਸੀ ਔਰ ਕੋਰਸ ਜਿਹੜੇ ਬਹੁਤ ਅੱਛੇ ਪਪੂਲਰ ਕੋਰਸਿਸ ਨੇ, ਨਾਨ ਮੈਡੀਕਲ ਵਾਲਾ ਬੱਚਾ ਬੈਚਲਰ ਆਫ I T ਚ ਜਾ ਸਕਦਾ ਹੈ, Bachelor of Engineering, Bachelor of Data Science, Bachelor of Artificial Intelligence। ਹੁਣ ਇੱਕ ਨਵਾਂ ਪ੍ਰੋਗਰਾਮ ਵੀ ਆ ਰਿਹਾ ਹੈ ਜੋ ਕਾਫੀ ਪਪੂਲਰ ਹੈ, ਸਾਈਬਰ ਸਿਕਿਉਰਿਟੀ। ਤੇ ਇਹ ਸਾਰੇ ਕੋਰਸਿਸ ਨਾਨ ਮੈਡੀਕਲ ਵਾਲਾ ਸਟੂਡੈਂਟ ਲੈ ਸਕਦਾ ਹੈ ਔਰ A I, cyber security ਔਰ ਡਾਟਾ ਸਾਇੰਸ ਕਾਫੀ ਅੱਛੇ ਪ੍ਰੋਗਰਾਮ ਨੇ ਔਰ ਕਾਫੀ ਯੂਨੀਕ ਪ੍ਰੋਗਰਾਮ ਨੇ ਔਰ ਇਹਨਾਂ ਦੇ ਵਿੱਚ ਇਨ ਫਿਊਚਰ ਬਹੁਤ ਜ਼ਿਆਦਾ ਸਕੋਪ ਆਏਗੀ, ਬੱਚੇ ਦਾ ਬਹੁਤ ਅੱਛਾ ਫਿਊਚਰ ਰਹੇਗਾ ਇਹਨਾਂ ਕੋਰਸਿਸ ਦੇ ਵਿੱਚ।
ਸੋ ਸਟੂਡੈਂਟਸ, ਬੜੇ ਧਿਆਨ ਨਾਲ ਆਪਣਾ ਕੋਰਸ ਚੂਜ਼ ਕਰੋ। ਨਾਨ ਮੈਡੀਕਲ ਬਾਰੇ ਗੱਲ ਕੀਤੀ, ਇਸ ਤੋਂ ਬਾਅਦ ਅਸੀਂ ਮੈਡੀਕਲ, ਕਮਰਸ, ਆਰਟਸ, ਸਾਰੀਆਂ ਸਟਰੀਮਸ ਦੀਆਂ ਆਪਸ਼ਨਸ ਬਾਰੇ ਡਿਟੇਲ ਦੇ ਵਿੱਚ ਡਿਸਕਸ਼ਨ ਕਰਾਂਗੇ, ਕਿਸ ਤਰੀਕੇ ਨਾਲ ਤੁਸੀਂ ਆਪਣਾ ਕੋਰਸ ਸਿਲੈਕਟ ਕਰੋ। ਨਾਲ ਦੀ ਨਾਲ ਅਸੀਂ ਕਮੈਂਟਸ
ਹਾਂਜੀ, ਆ ਰਹੀ ਹੈ, ਅਸੀਂ ਕਾਲ ਲੈ ਲੈਂਦੇ ਆ ਪਹਿਲਾਂ।
ਜੀ।
Hello, hello, hi, good afternoon.
Actually ਮੇਰੇ ਕੁਛ Australia ਨੂੰ ਲੈ ਕੇ ਡਾਊਟ ਸੀ, ਮੈਂ ਉਹ ਕਲੀਅਰ ਕਰਨੇ ਸੀ।
ਹਾਂਜੀ ਹਾਂਜੀ ਦੱਸੋ।
ਸੋ ਐਕਚੁਅਲੀ ਅਸੀਂ ਫਾਈਲ ਲਾਣੀ ਸੀ, ਅਹ, ਮੈਂ ਮੇਰਾ ਕਾਮਰਸ ਦੀ ਫੀਲਡ ਹੈ ਬੈਕਗ੍ਰਾਉਂਡ ਟਵੈਲਥ ਵਿੱਚ, ਤੇ ਅਸੀਂ ਯੂਨੀਵਰਸਿਟੀ ਚੂਜ਼ ਨਹੀਂ ਕੀਤੀ ਸੀ, ਅਸੀਂ ਚੂਜ਼ ਕੀਤਾ ਸੀ ਕੈਪਲਨ ਬਿਜ਼ਨਸ ਸਕੂਲ ਬ੍ਰਿਸਬਨ, ਤੇ ਉਹਦੀ ਜਿਹੜੀ ਫੀਸ ਹੈ, it's about like three years the fifty fifty nine thousand dollars, something like that.
ਹਮ ਨਾਮ ਕੀ ਹੈ ਤੁਹਾਡਾ? ਓਕੇ। ਹਮ ਹਮ Exactly, ਹਾਂਜੀ।
ਹਾਂਜੀ, ਤੇ ਅਸੀਂ ਫਸਟ ਈਅਰ ਦੀ ਫੁੱਲ ਫੀਸ ਪੇ ਕੀਤੀ ਹੈ ਤੇ ਉਸ ਤੋਂ ਬਾਅਦ ਸਾਨੂੰ ਬੈਂਕ ਵਿੱਚ ਕਿੰਨਾ ਦਿਖਾਉਣਾ ਚਾਹੀਦਾ ਹੈ ਮਿਨੀਮਮ?
ਹਮ ਦੇਖੋ, ਜੇ ਤੁਸੀਂ ਵਨ ਇਅਰ ਦੀ ਆਲਰੇਡੀ ਫੀ ਪੇ ਕਰਤੀ ਹੈ ਤੇ ਫਿਰ ਤਾਂ ਤੁਸੀਂ ਜੇ ਵੀਹ ਲੱਖ ਵੀ ਦਿਖਾਉਂਦੇ ਹੋ, that is enough, because ਤੁਹਾਨੂੰ ਸਿਰਫ ਲਿਵਿੰਗ ਐਕਸਪੈਂਸਸ ਔਰ ਟਰੈਵਲ ਐਕਸਪੈਂਸਸ ਦਿਖਾਣੇ ਨੇ।
ਤੇ ਮੇਰੇ ਪਾਪਾ ਦੀ I T R ਬਣਦੀ ਹੈ thirteen lakhs yearly, government job ਹੈ।
okay ਹਮ ਹਮ ਹਮ
ਤੇ that is enough?
ਨਹੀਂ, thirteen lakh not enough, because ਜਿਹੜੇ ਲਿਵਿੰਗ ਐਕਸਪੈਂਸਸ ਨੇ ਉਹ ਹੀ ਸੋਲਾਂ ਤੋਂ ਸਤਾਰਾਂ ਲੱਖ ਹੋ ਜਾਂਦੇ ਨੇ ਤੇ ਤੁਹਾਨੂੰ ਫੰਡਿੰਗ ਦਿਖਾਣੀ ਪਏਗੀ।
ਨਹੀਂ?
ਜੇ ਤੁਹਾਡੇ ਫਾਦਰ ਦੀ ਵੀਹ ਪਲੱਸ ਆਈਟੀਆਰ ਹੁੰਦੀ, ਫਿਰ ਤੁਸੀਂ ਚਾਹੇ ਨਾ ਵੀ ਦਿਖਾਉਂਦੇ, ਬਟ the thing is ਕਿ ਤੁਹਾਡੇ ਫਾਦਰ ਦੀ ਓਨਲੀ ਤੇਰਾਂ ਲੱਖ ਇਨਕਮ ਹੈ ਤੇ ਤੁਹਾਡੇ ਸਿਬਲਿੰਗਸ ਵੀ ਹੈਗੇ ਨੇ ਕੋਈ?
ਹਾਂਜੀ।
ਹਾਂਜੀ, ਤੇ ਫਿਰ ਇਸ ਕਰਕੇ ਤੁਹਾਨੂੰ ਫੰਡਿੰਗ ਦਿਖਾਣੀ ਪਏਗੀ। ਲਿਵਿੰਗ ਐਕਸਪੈਂਸਸ ਔਰ ਟਰੈਵਲ ਐਕਸਪੈਂਸਸ ਤੁਹਾਨੂੰ ਦਿਖਾਣੇ ਪੈਣਗੇ, ਉਹ ਮੈਂਡੇਟਰੀ ਨੇ।
ਓਕੇ।
ਹਾਂਜੀ।
ਤੇ ਤਾਂ ਮਤਲਬ ਅਸੀਂ ਐਟਲੀਸਟ ਥਰਟੀ ਲੱਖ ਦਿਖਾਈਏ ਫਿਰ?
ਸੌਰੀ?
ਥਰਟੀ ਲੱਖ ਤੱਕ ਜਾਏਗਾ ਮਤਲਬ ਫਿਰ?
ਅਗਰ ਤੀਹ ਲੱਖ ਤੁਹਾਡੇ ਕੋਲ ਹੈਗਾ ਹੈ, ਤੀਹ ਲੱਖ ਦਿਖਾ ਦਿਓ, ਬਟ ਜੇ ਤੁਹਾਡੇ ਕੋਲ ਵੀਹ ਔਰ ਪੱਚੀ ਲੱਖ ਵੀ ਹੈਗੇ ਆ, that is enough for you. ਜਿਹੜੀ ਤੁਹਾਡੀ requirement ਆ ਉਹ ਹੈ।
ਬਟ I T R ਘੱਟ ਹੈ।
ਸੌਰੀ?
ਬਟ I T R ਘੱਟ ਹੈ।
ਨਹੀਂ, ਆਈਟੀਆਰ ਤੇਰਾਂ ਲੱਖ ਦੀ ਹੈ ਨਾ ਤੁਹਾਡੇ ਕੋਲ?
ਹਾਂਜੀ, ਤਾਂ I T R per year ਮੇਰੇ ਪਾਪਾ ਦੇ ਥਰਟੀਨ ਲੱਖ ਬਣ ਜਾਂਦੀ ਹੈ।
ਹਾਂ, that is enough.
Actually government job ਹੈ ਤਾਂ ਮੰਥਲੀ ਪੇ ਰੇਟ ਉਹ ਸੇਮ ਹੀ ਹੁੰਦਾ ਹੈ।
ਹੂੰ ਹੂੰ ਹੂੰ
ਲਾਈਕ ਵਨ ਲੱਖ ਤੋਂ ਤੱਕ ਕਿਤੇ ਨਹੀਂ ਜਾਂਦਾ ਹੈ ਐਵਰੀ ਮੰਥ।
ਹਾਂਜੀ, ਤੇ ਜਿੰਨਾ ਤੁਹਾਡੀ ਆਈਟੀਆਰ ਇਨਫ ਹੈ, ਠੀਕ ਹੈ, ਬਟ ਤੁਹਾਨੂੰ ਫੰਡਿੰਗ ਦਿਖਾਣੀ ਪਏਗੀ।
ਹਮ
ਜਿੰਨੀ ਤੁਹਾਡੀ ਆਈਟੀਆਰ ਆ, ਉਹਦੇ ਨਾਲ ਤੁਹਾਨੂੰ ਫੰਡਿੰਗ ਦਿਖਾਣੀ ਪਏਗੀ। ਜੇ ਤੁਹਾਡੀ ਆਈਟੀਆਰ ਦੀ ਇੱਕ ਨਾ ਸਲੈਬ ਹੁੰਦੀ ਆ ਹਾਈ ਕਮਿਸ਼ਨ ਦੀ ਆਈਟੀਆਰ ਦੀ, ਜੇ ਤੁਸੀਂ ਉਹ ਮੀਟ ਕਰਦੇ ਹੋ, ਉਹਦੇ ਬਾਅਦ ਤੁਹਾਨੂੰ ਫੰਡਿੰਗ ਨਹੀਂ ਦਿਖਾਣੀ ਹੁੰਦੀ, ਬਟ ਉਹ ਸਲੈਬ ਤੁਸੀਂ ਮੀਟ ਨਹੀਂ ਕਰ ਰਹੇ ਹੋ, ਉਹਦੇ ਵਾਸਤੇ ਆਈਟੀਆਰ ਕਾਫੀ ਜ਼ਿਆਦਾ ਚਾਹੀਦੀਆਂ ਹੁੰਦੀਆਂ ਨੇ। ਸੋ ਦਾ ਥਿੰਗ is ਕਿ ਤੁਹਾਨੂੰ ਫੰਡਿੰਗ ਦਿਖਾਣੀ ਪਏਗੀ, ਫੰਡਿੰਗ ਦਿਖਾਣਾ ਮੈਂਡੇਟਰੀ ਹੈ ਔਰ ਮੈਂ ਇਹ ਰਿਕਮੈਂਡ ਕਰੂੰਗੀ ਕਿ ਫੰਡਿੰਗ ਦਿਖਾਓ ਸੋ that ਤੁਹਾਡੀ ਪ੍ਰੋਫਾਈਲ ਸਟਰੋਂਗ ਰਹੇ।
ਅੱਛਾ।
ਇੱਕ ਤਾਂ ਤੁਸੀਂ ਵਨ ਇਅਰ ਦੀ ਟਿਊਸ਼ਨ ਫੀਸ ਪੇ ਕਰੀ ਹੋਈ ਆ, that is very good point, ਠੀਕ ਹੈ?
ਹਾਂਜੀ
ਸੋ ਈਜ਼ੀਲੀ ਵੀਜ਼ਾ ਆ ਜਾਏਗਾ, ਬਟ ਪਲੀਜ਼ ਆਪਣੀ ਫੰਡਿੰਗ ਦਿਖਾਓ ਤੁਸੀਂ।
ਹਾਂਜੀ। ਤੇ ਪੀ ਐਫ ਅਕਾਊਂਟ ਜਿਹੜਾ ਸਾਡੇ ਕੋਲ ਨਾ ਪੀ ਐਫ ਅਕਾਊਂਟ ਹੈ, ਪ੍ਰੋਵੀਡੈਂਟ ਅਕਾਊਂਟ, ਤਾਂ ਸਾਨੂੰ ਵਿਦਡਰਾ ਕਰਾਉਣਾ ਪੈ ਰਿਹਾ ਹੈ, ਲਾਈਕ ਉਹਦੇ ਵਿੱਚ
ਹੂੰ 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 ਹਾਂ, ਉਹ ਵਿਡਰਾਅ ਹੀ ਕਰਵਾਉਣਾ ਪਏਗਾ। Australia ਇਦਾਂ ਐਕਸੈਪਟ ਨਹੀਂ ਕਰਦਾ ਪੀਪੀਐਫ ਜੀਪੀਐਫ। Australia ਪੀਪੀਐਫ ਜੀਪੀਐਫ ਉਦੋਂ ਹੀ ਐਕਸੈਪਟ ਕਰਦਾ ਹੈ ਜਦੋਂ ਤੁਸੀਂ ਉਹ ਫੰਡ ਵਿਡਰਾਅ ਕਰਵਾਉਂਦੇ ਹੋ ਸੇਵਿੰਗ ਅਕਾਊਂਟ ਦੇ ਵਿੱਚ।
ਅਸੀਂ ਨਾਈਨਟੀ ਪਰਸੈਂਟ ਵਿਦਡਰਾ ਕਰਾ ਸਕਦੇ ਹਾਂ।
ਹਾਂਜੀ।
ਐਕਚੁਅਲੀ ਸਾਨੂੰ ਉਹਦੇ ਵਿੱਚ ਕਾਫੀ ਜ਼ਿਆਦਾ ਫੰਡਸ, ਲਾਈਕ ਸਾਨੂੰ ਇੰਟਰਸਟ ਬਹੁਤ ਚੰਗਾ ਮਿਲਦਾ ਸੀ ਨਾ ਉੱਤੇ, like almost eight to nine, because government job ਹੈ, ਤਾਂ ਸਾਨੂੰ ਕਾਫੀ ਉਹਦੇ ਉੱਤੇ ਮਿਲਦਾ ਸੀ ਤੇ ਅਸੀਂ did not want to waste ਕਿ ਅਸੀਂ ਥਰਟੀ ਔਰ ਥਰਟੀ ਨਿਕਲਵਾ ਲਵਾਂਗੇ ਤੇ ਉਸ ਤੋਂ ਬਾਅਦ ਆਬਵੀਅਸਲੀ ਉਹ ਰਿਟਰਨ ਨਹੀਂ ਰਹਿੰਦੇ।
ਹੂੰ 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 ਬਟ ਫੰਡਿੰਗ ਤਾਂ ਤੁਹਾਨੂੰ ਦਿਖਾਣੀ ਪਏਗੀ ਨਾ ਜੇ ਤੁਸੀਂ ਆਪਣਾ ਵੀਜ਼ਾ ਲੈਣਾ ਹੈ। ਹੁਣ ਦੇਖੋ, ਵੀਜ਼ਾ ਤਾਂ ਲੈਣਾ ਹੈ, ਵੀਜ਼ਾ ਮੈਂਡੇਟਰੀ ਹੈ, because ਤੁਸੀਂ ਇੱਕ ਸਾਲ ਦੀ ਟਿਊਸ਼ਨ ਫੀਸ ਪੇ ਕੀਤੀ ਹੈ, ਆਪਣੀ ਐਮਬੈਸੀ ਫੀ ਵੀ ਪੇ ਕਰੋਗੇ, ਐਮਬੈਸੀ ਫੀਸ ਵੀ ਕਿੰਨੀ ਜ਼ਿਆਦਾ ਹੈ, ਠੀਕ ਹੈ?
ਹੂੰ ਹੂੰ
ਤੇ ਫਿਰ ਕੋਈ ਵੀ ਇਹ ਨਹੀਂ ਚਾਹੇਗਾ ਕਿ ਸਾਡੀ ਰਿਫਿਊਜ਼ਲ ਆਏ, ਹੈ ਨਾ?
ਤਾਂ ਰਿਕਮੈਂਡੇਬਲ ਇਹੀ ਆ, ਜੇ ਤੁਸੀਂ ਕਿਸੇ ਕਿਤੇ ਵੀ ਆਪਣੀ ਪ੍ਰੋਫਾਈਲ ਦਿਖਾਉਂਦੇ ਹੋ, ਤੁਹਾਡੇ ਕਾਉਂਸਲਰ ਨੇ ਵੀ ਤੁਹਾਨੂੰ ਇਹੀ ਕਿਹਾ ਹੋਏਗਾ ਕਿ ਤੁਹਾਨੂੰ ਫੰਡਿੰਗ ਦਿਖਾਣੀ ਪਏਗੀ।
ਹਾਂ, ਯੈਸ, ਅਸੀਂ ਆਈਡੀਪੀ ਨੂੰ ਪੁੱਛਿਆ ਸੀ।
ਹਾਂਜੀ, ਤੇ ਉਹ ਮੈਂਡੇਟਰੀ ਆ।
ਉਹਨਾਂ ਨੇ ਕਿਹਾ, ਹਾਂਜੀ, ਤੇ ਜੇ ਬੈਂਕ ਵਿੱਚ ਆਲਰੇਡੀ ਸਾਡੇ ਕੋਲ ਤਿੰਨ ਚਾਰ ਲੱਖ ਹੈ, ਤੇ ਇੱਕ ਜੇ ਇਹਦੇ ਵਿੱਚੋਂ ਅਸੀਂ ਕਿੰਨਾ ਕੁ ਕਢਾ ਲਈਏ, ਆਹ ਸਾਰਾ ਨਿਕਾਲ ਲਈਏ?
ਹੂੰ ਪੀਪੀਐਫ ਅਕਾਊਂਟ ਚੋਂ?
ਹਾਂਜੀ।
ਉਹ ਤਾਂ ਤੁਹਾਡੇ ਤੇ ਡਿਪੈਂਡ ਕਰਦਾ। ਦੇਖੋ, ਤੁਹਾਨੂੰ ਵੀਹ ਲੱਖ ਦੀ ਤਾਂ ਰਿਕੁਆਇਰਮੈਂਟ ਹੈਗੀ ਹੈਗੀ ਆ, ਉਹ ਤਾਂ ਤੁਹਾਨੂੰ ਕਢਵਾਉਣਾ ਹੀ ਪਏਗਾ।
ਉਹ ਤਾਂ ਅਸੀਂ ਕਢਾ ਲਵਾਂਗੇ। That is ਤਾਂ ਅਸੀਂ ਪਹਿਲਾਂ ਗੱਲ ਕੀਤੀ ਸੀ, ਮੈਮ ਨੇ ਕਿਹਾ ਕਿ ਵੀਹ ਲੱਖ ਤੁਸੀਂ ਕਢਾ ਲਓ।
ਹਾਂ ਹਾਂਜੀ।
ਲਾਈਕ ਮੈਂ ਉਹਨਾਂ ਨੂੰ ਪੁੱਛਿਆ ਕਿ actually did not want to waste, ਸਾਰਾ ਹੀ ਨਿਕਾਲ ਲਵਾਂ, ਤੇ ਉਹ ਕਹਿੰਦੇ ਕਿ ਤੀਹ ਲੱਖ ਸਾਰਾ ਨਹੀਂ ਕੱਢਣ ਦਾ ਮਨ ਤਾਂ ਵੀਹ ਕਰ ਲਾ।
ਹੂੰ
ਫਿਰ ਮੈਂ ਕਿਹਾ ਅੱਛਾ, ਵੀਹ ਸਹੀ ਹੈ।
ਹੂੰ
ਤਾਂ I just want to consult ਕਿ ਵੀਹ ਇਨਫ ਜਾਂ ਫਿਰ ਅਸੀਂ ਹੋਰ ਕੱਢੀਏ?
ਹੂੰ ਇਨਫ ਹੈ, because ਤੁਹਾਨੂੰ ਸਿਰਫ ਲਿਵਿੰਗ ਐਕਸਪੈਂਸਸ ਔਰ ਟਰੈਵਲ ਐਕਸਪੈਂਸਸ ਸ਼ੋ ਕਰਵਾਣੇ ਆ। twenty is enough for you. ਜੇ ਤੁਸੀਂ ਵੀਹ ਵੀ ਕਢਵਾਉਂਦੇ ਹੋ, ਤਿੰਨ ਚਾਰ ਲੱਖ ਆਲਰੇਡੀ ਤੁਹਾਡੇ ਕੋਲ ਹੈਗਾ ਆ ਇਸ ਟਾਈਮ ਅਕਾਊਂਟ ਦੇ ਵਿੱਚ।
ਟਵੰਟੀ। ਹਾਂਜੀ, ਤੇ ਨਾਲ ਓਬਵੀਅਸਲੀ ਇਹ ਦੋਨੋਂ ਚੀਜ਼ਾਂ ਤਾਂ ਸਹੀ ਹੈ ਨਾ, ਮਤਲਬ ਵੀਹ ਕਢਾ ਲਈ ਬਸ, ਹੈ ਨਾ?
ਹਾਂ ਹਾਂਜੀ ਹਾਂਜੀ ਹਾਂਜੀ।
ਤੇ is Kaplan Business School a decent choice?
Yes yes
Reputed ਤਾਂ ਹੈ, ਲਾਈਕ ਉਹਨਾਂ ਨੇ ਗੱਲ।
ਰੈਪੂਟੇਟਡ ਹੈ ਇੰਸਟੀਚਿਊਟ ਹੈ, ਕਾਫੀ ਅੱਛਾ ਇੰਸਟੀਚਿਊਟ ਹੈ Australia ਦਾ।
ਠੀਕ ਹੈ।
ਹਾਂਜੀ।
ਤੇ ਐਕਚੁਅਲੀ ਮੈਂ ਇੱਕ ਹੋਰ ਕੁਐਸਚਨ ਸੀ।
ਹੂੰ
ਮੈਂ ਲਾਸਟ ਈਅਰ, ਮੈਂ ਦੋ ਹਜ਼ਾਰ ਚੌਵੀ ਵਿੱਚ ਕੰਪਲੀਟ ਕੀਤੀ ਹੈ ਆਪਣੀ ਆਪਣੀ ਕਾਲਜ, I mean I mean twelfth।
ਹੂੰ ਹੂੰ Twelfth.
ਤੇ ਉਸ ਤੋਂ ਬਾਅਦ ਅਹ, ਮੈਂ ਹਜੇ ਤੱਕ ਅਪਲਾਈ ਨਹੀਂ ਕੀਤਾ ਸੀ। ਲਾਈਕ ਸਾਡੇ ਕੋਲ ਲਾਸਟ ਈਅਰ ਫੰਡਸ ਨਹੀਂ ਸੀਗੇ ਇੰਨੇ, ਤਾਂ ਅਸੀਂ ਅਪਲਾਈ ਨਹੀਂ ਕੀਤਾ।
ਓਕੇ। ਹੂੰ
ਦਿਸ ਈਅਰ ਵੀ ਡਿਸਾਈਡਡ ਕਿ ਅਸੀਂ ਅਹ, ਕਰ ਲੈਂਦੇ ਅਪਲਾਈ, ਬਟ ਆਬਵੀਅਸਲੀ ਇੱਕ ਸਾਲ ਦਾ ਉਹ ਗੈਪ ਪੈ ਗਿਆ ਸੀ।
ਹੂੰ
ਸਾਨੂੰ ਉਹਨਾਂ ਨੇ ਕੰਸਲਟ ਕੀਤਾ ਸੀ।
ਓਕੇ, ਤੇ ਉਸ ਗੈਪ 'ਚ ਤੁਸੀਂ ਕੁਝ ਕਰਿਆ ਸੀਗਾ ਜਾਂ ਫਿਰ ਟੋਟਲੀ ਫ੍ਰੀ ਸੀਗੇ?
ਮੈਂ ਉਹ ਅਪਲਾਈ ਕੀਤਾ ਵਾ, ਅਹ, ਅਹ, ਕੀ ਕਹਿੰਦੇ ਆ, I M M ਦਾ ਅਹ, ਜਿਹੜਾ ਨੈਸ਼ਨਲ ਲੈਵਲ ਐਗਜ਼ਾਮ ਹੁੰਦਾ ਹੈ ਨਾ ਰੋਹਤਕ, ਉਹਦਾ ਮੈਂ ਅਹ, ਉਹਦਾ ਮੈਂ ਭਰਿਆ ਹੋਇਆ ਵਾ ਐਗਜ਼ਾਮ।
ਹੂੰ ਹੂੰ ਫਿਰ ਹਾਂ, ਤੇ ਫਿਰ ਤੁਸੀਂ ਉਹ ਵੀ ਦਿਖਾ ਸਕਦੇ ਹੋ ਕਿ ਤੁਸੀਂ ਉਹ ਐਗਜ਼ਾਮ ਫਿਲ ਕਰਿਆ ਹੋਇਆ ਹੈ, ਤੁਸੀਂ ਕੁਛ ਨਾ ਕੁਛ ਕਰ ਰਹੇ ਸੀਗੇ, ਤੁਸੀਂ ਬਿਲਕੁਲ ਫ੍ਰੀ ਨਹੀਂ ਸੀਗੇ।
ਤਾਂ ਤੇ ਮੈਂ ਕੁਝ ਮੰਥਸ ਫ੍ਰੈਂਚ ਪੜ੍ਹੀ ਹੈ ਨੀਅਰ ਬਾਈ ਇੰਸਟੀਚਿਊਟ ਵਿੱਚ, ਤਾਂ ਉਹ ਦਿਖਾ ਸਕਦੇ ਹਾਂ?
ਹੂੰ ਹਾਂ, ਉਹ ਤੁਸੀਂ ਆਪਣੀ ਜੀਐਸ ਸਟੇਟਮੈਂਟ ਡਿਸਕਲੋਜ਼ ਕਰ ਸਕਦੇ ਹੋ।
ਮੈਂਸ਼ਨ ਕਰ ਸਕਦੇ ਹਾਂ ਨਾ?
ਹਾਂਜੀ।
ਠੀਕ ਹੈ, that is enough.
ਹਾਂਜੀ, thank you ਜੀ।
Thank you.
So the thing is ਕਿ ਜੇ ਤੁਸੀਂ Australia ਅਪਲਾਈ ਕਰਨਾ ਚਾਹੁੰਦੇ ਹੋ ਔਰ ਤੁਸੀਂ ਦੋ ਹਜ਼ਾਰ ਚੌਵੀ ਪਾਸ ਆਊਟ ਹੋ, ਤੇ ਤੁਸੀਂ ਇਸ ਟਾਈਮ ਅਪਲਾਈ ਕਰ ਸਕਦੇ ਹੋ, because ਇਹ ਤੁਹਾਡੇ ਕੋਲ ਲਾਸਟ ਇਨਟੇਕ ਹੈ। July intake is the last intake for apply twenty twenty-four twelfth pass out students. ਔਰ ਜੇ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਉੱਤੇ ਦਿੱਤੇ ਨੰਬਰ ਤੇ ਵੀ ਕਾਲ ਕਰ ਸਕਦੇ ਹੋ।
और एक ये मुस्कान का क्वेश्चन है, मैम हमने Australia में फाइल लगाई है, फिफ्टीन डेज हो गए हैं, कोई अपडेट नहीं आया। ਮੁਸਕਾਨ, ਤੁਸੀਂ ਪਹਿਲਾਂ ਮੈਨੂੰ ਇਹ ਕਨਫਰਮ ਕਰੋ ਕਿ ਤੁਸੀਂ ਕਿਹੜੇ ਵੀਜ਼ਾ ਵਾਸਤੇ ਅਪਲਾਈ ਕਰਿਆ, ਸਟੱਡੀ ਵੀਜ਼ਾ ਵਾਸਤੇ ਫਾਈਲ ਲਗਾਈ ਹੈ? ਔਰ ਜੇ ਤੁਹਾਡਾ ਫਿਫਟੀਨ ਡੇਜ਼ 'ਚ ਕੁਝ ਨਹੀਂ ਆਇਆ ਤਾਂ ਤੁਸੀਂ ਵੇਟ ਕਰ ਲਓ, ਡਿਪੈਂਡ ਕਰਦਾ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ, ਠੀਕ ਹੈ? ਵੀਜ਼ਾ ਤੁਹਾਡਾ ਆ ਜਾਏਗਾ ਬਹੁਤ ਜਲਦੀ।
ਜੀ, ਇੱਕ ਮੁਸਕਾਨ ਜੀ ਦਾ ਕਮੈਂਟ ਹੈ।
ਹਾਂਜੀ, ਇਹ ਮੈਂ ਕਰਤਾ ਸਰ ਇਹਨਾਂ ਦੀ ਕੁਐਰੀ।
ਸੋ ਸਟੂਡੈਂਟਸ, ਲਾਸਟ ਕੁਝ ਟਾਈਮ ਬਚਿਆ ਹੈ, ਕਿਸੇ ਵੀ ਸਟੂਡੈਂਟ ਦਾ ਸਵਾਲ ਹੈ ਤਾਂ ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ।
ਹਾਂਜੀ ਮੁਸਕਾਨ, ਜੇ ਸਟੱਡੀ ਵੀਜ਼ਾ ਤੁਸੀਂ ਅਪਲਾਈ ਕਰਿਆ ਔਰ ਫਿਫਟੀਨ ਡੇਜ਼ 'ਚ ਕੁਝ ਨਹੀਂ ਆਇਆ, ਤੁਸੀਂ ਵੇਟ ਕਰ ਲਓ, ਵਿਦ ਇਨ ਅ ਮੰਥ ਰਿਜ਼ਲਟ ਆ ਜਾਏਗਾ ਤੁਹਾਡਾ।
ਸੋ ਸਟੂਡੈਂਟਸ, ਆਪਾਂ ਗੱਲ ਕਰ ਰਹੇ ਸੀਗੇ ਨਾਲ ਦੀ ਨਾਲ ਜਿਹੜੇ ਕੋਰਸਿਸ ਨੇ ਉਹ ਬਹੁਤ ਰੈਲੇਵੈਂਸੀ ਬਹੁਤ ਇੰਪੋਰਟੈਂਟ ਹੈ। ਨਾਨ ਮੈਡੀਕਲ ਬਾਰੇ ਆਲਰੇਡੀ ਗੱਲ ਕਰ ਚੁੱਕੇ ਹਾਂ। ਸੋ ਆਰਟਸ ਵਾਲਿਆਂ ਨੂੰ ਬਹੁਤ ਹੁੰਦਾ ਹੈ, ਉਹਨਾਂ ਵਾਸਤੇ ਆਪਸ਼ਨਸ ਘੱਟ ਨੇ, ਸੋ ਉਹ ਜ਼ਰੂਰ ਐਕਸਪਲੋਰ ਕਰ ਲੈਂਦੇ ਆ Australia 'ਚ ਆਰਟਸ ਵਾਲਿਆਂ ਵਾਸਤੇ ਕੀ ਕੀ ਪੋਸਿਬਿਲਿਟੀਆਂ ਨੇ।
ਸਰ ਦੇਖੋ, ਆਰਟਸ ਵਾਲੇ ਬੱਚਿਆਂ ਦੇ ਵਾਸਤੇ ਆਪਸ਼ਨਸ ਬਹੁਤ ਘੱਟ ਹੁੰਦੀਆਂ ਨੇ, ਸਾਨੂੰ ਪਤਾ ਹੈ। ਬਟ the thing is ਕਿ ਆਰਟਸ ਵਾਲੇ ਸਟੂਡੈਂਟ ਕਈ ਵਾਰੀ ਕੀ ਹੁੰਦਾ, ਬੱਚਿਆਂ ਨੂੰ ਨਹੀਂ ਪਤਾ ਹੁੰਦਾ ਅਸੀਂ ਕੀ ਸਬਜੈਕਟ ਲੈਣੇ ਨੇ, ਤੇ ਉਹ ਇਦਾਂ ਹੀ ਦੇ ਸਬਜੈਕਟ ਲੈ ਲੈਂਦੇ ਨੇ, ਮਿਊਜ਼ਿਕ, ਵੋਕਲ, ਇਹ ਉਹ। ਉਹਨਾਂ ਦੇ ਬੈਸਟ ਫੋਰ ਸਬਜੈਕਟ ਨਹੀਂ ਹੋ ਪਾਉਂਦੇ। Australia ਦੇ ਵਿੱਚ ਬੈਸਟ ਫੋਰ ਸਬਜੈਕਟ ਹੋਣਾ ਬਹੁਤ ਮੈਂਡੇਟਰੀ ਹੈ। ਜੇ ਬੱਚਾ ਆਰਟਸ ਬੈਕਗ੍ਰਾਉਂਡ ਤੋਂ ਹੈ, ਫਿਰ ਵੀ ਉਹਨੂੰ ਬੈਸਟ ਫੋਰ ਸਬਜੈਕਟ ਲੈਣੇ ਮੈਂਡੇਟਰੀ ਨੇ। ਜਿੱਦਾਂ ਮੰਨ ਲਓ ਇਕਨੋਮਿਕਸ ਹੋ ਗਿਆ, ਹਿਸਟਰੀ ਹੋ ਗਿਆ, ਫਿਰ ਪੋਲੀਟੀਕਲ ਸਾਇੰਸ ਹੋ ਗਿਆ, ਇੱਕ ਲੈਂਗੁਏਜ ਸਬਜੈਕਟ ਹੁੰਦਾ ਹੈ ਇੰਗਲਿਸ਼। ਇੱਦਾਂ ਦੇ ਸਬਜੈਕਟ ਜੇ ਬੱਚਾ ਲੈਂਦਾ ਹੈ ਔਰ ਬੱਚੇ ਕੋਲ ਪੋਲੀਟੀਕਲ ਸਾਇੰਸ ਹੈ, ਤੇ ਉਹ ਬੈਚਲਰ ਆਫ ਇੰਟਰਨੈਸ਼ਨਲ ਰਿਲੇਸ਼ਨਸ਼ਿਪ ਵਾਸਤੇ ਜਾ ਜਾ ਸਕਦਾ ਹੈ। ਜੇ ਇਕਨੋਮਿਕਸ ਹੈ, ਉਹਦੇ ਬੈਕਗ੍ਰਾਉਂਡ ਵਾਸਤੇ ਜਾ ਸਕਦਾ ਹੈ। ਬਟ ਆਰਟਸ ਵਾਲੇ ਬੱਚੇ ਦੇ ਵਾਸਤੇ ਚੂਜ਼ ਕਰਨਾ ਥੋੜਾ ਡਿਫਿਕਲਟ ਹੁੰਦਾ ਹੈ, ਕਿਉਂਕਿ ਉਹਨਾਂ ਦੇ ਚਾਰ ਸਬਜੈਕਟ ਨਹੀਂ ਬਣ ਪਾਉਂਦੇ। ਤੇ ਉਹਨਾਂ ਨੂੰ ਇਹ ਮੇਕ ਸ਼ੋਰ ਕਰਨਾ ਚਾਹੀਦਾ ਹੈ ਕਿ ਜਦੋਂ ਆਪਣੀ ਪਲੱਸ ਟੂ ਸਟਾਰਟ ਕਰਦੇ ਆ ਬੱਚੇ, ਤੇ ਉਹਨਾਂ ਨੂੰ ਸਬਜੈਕਟ ਬਹੁਤ ਅੱਛੀ ਤਰ੍ਹਾਂ ਚੂਜ਼ ਕਰਕੇ ਲੈਣੇ ਚਾਹੀਦੇ ਨੇ।
ਜੀ, ਸੋ ਸਟੂਡੈਂਟਸ, ਬਹੁਤ ਧਿਆਨ ਨਾਲ ਤੁਸੀਂ ਵੀ ਆਪਣੇ ਸਬਜੈਕਟ ਚੂਜ਼ ਕਰੋ, ਕਿਉਂਕਿ Australia ਬਹੁਤ ਪਾਰਟਿਕੂਲਰ ਹੈ ਜਦੋਂ ਰੈਲੇਵੈਂਸੀ ਆਫ ਕੋਰਸਿਸ ਦੀ ਗੱਲ ਆਉਂਦੀ ਹੈ। ਕਮਰਸ ਵਾਲੇ ਸਟੂਡੈਂਟਸ ਵਾਸਤੇ ਕੀ ਆਪਸ਼ਨਸ ਨੇ, ਪ੍ਰਿੰਸੀ ਜੀ?
ਸਰ, ਕਾਮਰਸ ਵਾਲਾ ਬੱਚਾ ਬੈਚਲਰ ਆਫ ਕਾਮਰਸ 'ਚ ਵੀ ਜਾ ਸਕਦਾ ਹੈ, ਬੈਚਲਰ ਆਫ ਅਕਾਊਂਟਿੰਗ 'ਚ ਵੀ ਜਾ ਸਕਦਾ ਹੈ, ਬੈਚਲਰ ਆਫ ਬਿਜ਼ਨਸ 'ਚ ਵੀ ਜਾ ਸਕਦਾ ਹੈ। ਬਟ ਜੇ ਬੈਚਲਰ ਆਫ ਕਾਮਰਸ ਵਾਲਾ ਬੱਚਾ ਹੈ ਤੇ ਰਿਕਮੈਂਡੇਬਲ ਹੈ ਕਿ ਬੈਚਲਰ ਆਫ ਅਕਾਊਂਟਿੰਗ ਜਾਂ ਕਾਮਰਸ 'ਚ ਜਾਏ। ਉਹਦੇ 'ਚ ਵੀਜ਼ਾ ਸਕਸੈਸ ਰੇਟ ਵੀ ਥੋੜਾ ਜ਼ਿਆਦਾ ਹੈ, ਬਿਜ਼ਨਸ ਥੋੜਾ ਜੈਨਰਿਕ ਪ੍ਰੋਗਰਾਮ ਹੋ ਜਾਂਦਾ ਹੈ।
ਪ੍ਰਿੰਸੀ ਜੀ, I T R ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਫਾਈਲਿੰਗ ਕਰਦੇ ਵਕਤ?
ਸਰ, I T R ਇੱਕ ਤਾਂ ਔਨ ਟਾਈਮ ਫਿਲਡ ਹੋਣੀਆਂ ਚਾਹੀਦੀਆਂ ਨੇ। I T R ਇੱਦਾਂ ਨਾ ਕਰੇ ਬੱਚਾ ਕਿ ਅੱਜ ਹੀ ਸਾਰੀਆਂ I T R ਭਰਵਾਤੀਆਂ। Recent I T R universities accept ਨਹੀਂ ਕਰਦੀਆਂ ਹੁੰਦੀਆਂ। ਹੁਣ Australia ਨੇ ਵੈਸੇ ਵੀ ਬਹੁਤ ਸਟ੍ਰਿਕਟਨੈਸ ਕਰਤੀ ਹੈ ਤੇ ਇਸ ਕਰਕੇ I T R ਦੇ ਇਹ ਸਭ ਚੀਜ਼ ਇਹ ਦੇਖਣਾ ਪੈਂਦਾ ਹੈ। ਦੂਜਾ ਇਹ ਵੀ ਚੈੱਕ ਕਰਨਾ ਪੈਂਦਾ ਕਿ ਜੇ ਤੁਸੀਂ I T R fill ਕਰ ਰਹੇ ਹੋ ਤੇ ਉਹ ਜੈਨੂਅਨ I T R ਹੋਣੀ ਚਾਹੀਦੀ ਹੈ। ਇੱਦਾਂ ਨਹੀਂ ਕਿ ਜੇ ਮੰਨ ਲਓ ਸੱਤ ਲੱਖ ਇਨਕਮ ਤੁਸੀਂ ਫਿਲ ਕਰ ਰਹੇ ਹੋ ਤੇ ਤੁਹਾਡੀ ਸਿਰਫ ਅਕਾਊਂਟ 'ਚ ਜਿਹੜੀ ਇਨਕਮ ਆ ਰਹੀ ਹੈ ਉਹ ਦੋ ਜਾਂ ਤਿੰਨ ਲੱਖ ਹੈ। ਉਹ ਚੀਜ਼ ਇੱਕ ਦੇਖਣੀ ਚਾਹੀਦੀ ਆ ਬੰਦੇ ਨੂੰ ਕਿ ਤੁਹਾਡੇ ਕੋਲ ਤੁਸੀਂ ਜਿਹੜੀ
ਜੀ, ਸੋ ਸਟੂਡੈਂਟਸ, ਥੋੜਾ ਜਿਹਾ ਨੈਟਵਰਕ ਦਾ ਇਸ਼ੂ ਆ, I hope ਜਲਦੀ ਰੀਕਨੈਕਟ ਕਰਾਂਗੇ ਤੁਹਾਡੇ ਨਾਲ। Australia ਬਾਰੇ ਗੱਲ ਕਰ ਰਹੇ ਹਾਂ ਤੇ ਲਾਸਟ ਪੰਜ ਛੇ ਮਿੰਟ ਹੋਰ ਨੇ ਅੱਜ ਦੇ ਸੈਸ਼ਨ ਦੇ। ਸੋ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਆਪਣਾ ਸਵਾਲ ਸ਼ੇਅਰ ਕਰ ਦਿਓ। ਹੁਣ ਇਸ ਤੋਂ ਬਾਅਦ ਅਸੀਂ ਇੱਕ ਤਾਂ I T R ਬਾਰੇ ਗੱਲ ਕਰਾਂਗੇ, Australia I T R ਬਾਰੇ। ਉਸ ਤੋਂ ਇਲਾਵਾ ਗੱਲ ਕਰਾਂਗੇ ਸਪਾਊਸ ਕੀ ਕੀ ਮਿਸਟੇਕ ਕਰਦੇ ਨੇ ਸਟੂਡੈਂਟਸ ਜਿਨ੍ਹਾਂ ਨੇ ਸਪਾਊਸ ਦੀ ਫਾਈਲ ਲਾਈ ਹੁੰਦੀ ਹੈ, ਕੀ ਮਿਸਟੇਕਸ ਨੇ ਜਿਹੜੀਆਂ ਤੁਸੀਂ ਨਾ ਕਰੋ ਤਾਂ ਕਿ ਈਜ਼ੀਲੀ ਸਪਾਊਸ ਵੀਜ਼ਾ Australia ਦਾ ਤੁਹਾਡਾ ਆ ਜਾਵੇ। ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਨਾਲ ਦੀ ਨਾਲ ਆਪਣਾ ਪ੍ਰੋਫਾਈਲ ਸ਼ੇਅਰ ਕਰ ਦਿਓ, ਆਪਣਾ ਜਿਹੜਾ ਸਵਾਲ ਹੈ ਉਹ ਸ਼ੇਅਰ ਕਰ ਦਿਓ, ਜਾਂ ਫਿਰ ਤੁਸੀਂ ਕਾਲ ਵੀ ਕਰ ਸਕਦੇ ਹੋ। ਕਾਲ ਲਈ ਨੰਬਰ ਡਿਸਪਲੇ ਹੋ ਰਿਹਾ ਹੈ nine three four three six two four nine zero two। So last ਕੁਝ ਮਿੰਟਸ ਨੇ ਸਟੂਡੈਂਟਸ, ਕੋਸ਼ਿਸ਼ ਰਹੇਗੀ ਲਾਸਟ ਦੇ ਮਿੰਟਾਂ 'ਚ ਵੀ ਜੇ ਸਟੂਡੈਂਟਸ ਦੀ ਕੁਝ ਪ੍ਰੋਬਲਮਸ ਦਾ ਹੱਲ ਹੋ ਸਕੇ ਤਾਂ। ਸੋ ਤੁਸੀਂ ਕਾਲ ਵੀ ਕਰ ਸਕਦੇ ਹੋ, ਕਮੈਂਟ ਸੈਕਸ਼ਨ 'ਚ ਆਪਣਾ ਪ੍ਰੋਫਾਈਲ ਵੀ ਸ਼ੇਅਰ ਕਰ ਸਕਦੇ ਹੋ।
ਹਾਂਜੀ, ਸੌਰੀ ਸਰ, ਉਹ due to electricity.
Network the issue C, students reconnect ਹੋ ਗਏ ਆ ਹੁਣ ਤੁਹਾਡੇ ਨਾਲ। ਕੋਈ ਵੀ ਸਵਾਲ ਹੈ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ। ਲਾਸਟ ਦੇ ਕੁਝ ਮਿੰਟਸ ਨੇ ਪ੍ਰਿੰਸੀ ਜੀ, ਸੋ ਗੱਲ ਕਰਾਂਗੇ ਸਪਾਊਸ ਵੀਜ਼ਾ 'ਚ ਕਿਹੜੀਆਂ-ਕਿਹੜੀਆਂ ਗਲਤੀਆਂ ਹੁੰਦੀਆਂ Australia 'ਚ ਜਿੱਥੋਂ ਸਟੂਡੈਂਟਸ ਬਚ ਕੇ ਰਹਿਣ।
ਸਰ, ਸਪਾਊਸ ਕੇਸ ਡਿਪੈਂਡ ਕਰਦਾ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ। ਸਭ ਤੋਂ ਪਹਿਲਾਂ ਸਪਾਊਸ ਕੇਸ 'ਚ ਇਹ ਮੈਟਰ ਕਰਦਾ ਹੈ ਕਿ ਬੱਚੇ ਦੀ ਮੈਰਿਜ ਕਿੰਨੇ ਟਾਈਮ ਪੁਰਾਣੀ ਹੈ। ਕੁਝ ਯੂਨੀਵਰਸਿਟੀਜ਼ ਇੱਕ ਸਾਲ ਪੁਰਾਣੀ ਮੈਰਿਜ ਲੈਂਦੀਆਂ ਨੇ, ਕੁਝ ਯੂਨੀਵਰਸਿਟੀਜ਼ ਦੋ ਸਾਲ ਪੁਰਾਣੀ ਮੈਰਿਜ ਲੈਂਦੀਆਂ ਨੇ। ਬਟ ਕੁਝ ਜਿੱਦਾਂ ਲੋਕਾਂ ਦੇ ਮਾਈਂਡ 'ਚ ਇਹ ਹੁੰਦਾ ਹੈ ਕਿ ਅਸੀਂ ਹੁਣ ਵਿਆਹ ਕਰਾ ਲਿਆ ਤੇ ਅਸੀਂ ਮਹੀਨੇ ਬਾਅਦ ਫਾਈਲ ਲਾ ਦਈਏ। ਰੀਸੈਂਟ ਮੈਰਿਜ Australia 'ਚ ਐਕਸੈਪਟੇਬਲ ਨਹੀਂ ਹੁੰਦੀ ਆ। Minimum minimum one year old marriage ਚਾਹੀਦੀ ਆ। ਪਲੱਸ ਸਪਾਊਸ ਕੇਸ 'ਚ ਇੱਕ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਬੱਚਿਆਂ ਨੂੰ ਕਿ ਜਿਹੜੇ ਬੱਚੇ ਫਾਈਨੈਂਸ਼ੀਅਲ ਆਪਣੇ Fund ਸ਼ੋ ਕਰਵਾਉਂਦੇ ਨੇ, ਉਹ ਫਿਫਟੀ ਫਿਫਟੀ ਹੋਣੇ ਚਾਹੀਦੇ ਨੇ। ਬੱਚਿਆਂ ਨੂੰ ਇਹ ਹੁੰਦਾ ਹੈ ਕਿ ਸਾਡੀ ਮੈਰਿਜ ਹੋ ਗਈ ਹੈ ਤੇ ਹੁਣ ਸਾਡਾ ਹੰਡਰਡ ਪਰਸੈਂਟ ਸਪਾਂਸਰ ਇਨ ਲਾਜ਼ ਕਰਦੇ ਨੇ ਜਾਂ ਸਾਡੇ ਆਪਣੇ ਪੇਰੈਂਟਸ ਕਰਦੇ ਨੇ, ਬਟ ਫਿਫਟੀ ਫਿਫਟੀ ਪਰਸੈਂਟੇਜ sponsor ਜੇ ਦੋਨੋਂ ਕਰਦੇ ਆ ਤੇ ਉਹਦੇ ਵਿੱਚ ਪ੍ਰੋਫਾਈਲ ਵੀ ਸਟਰੋਂਗ ਹੁੰਦੀ ਆ, ਵੀਜ਼ਾ ਵੀ ਆਉਂਦਾ ਹੈ ਬੱਚੇ ਦਾ। ਔਰ ਦੋਨੋਂ ਗ੍ਰੈਜੂਏਟ ਹੋਣੇ ਚਾਹੀਦੇ ਨੇ, ਜੋ ਮਿਨੀਮਮ Australia ਦੀ ਰਿਕੁਆਇਰਮੈਂਟ ਹੁੰਦੀ ਆ।
ਜੀ, ਸੋ ਬਜਟ ਦੇ ਹਿਸਾਬ ਨਾਲ ਕੀ ਡਿਫਰੈਂਸ ਹੁੰਦਾ?
ਸਰ, ਬਜਟ ਕਾਫੀ ਜ਼ਿਆਦਾ ਉੱਪਰ ਚੱਲ ਜਾਂਦਾ ਹੈ, because ਜਿਹੜੇ ਲਿਵਿੰਗ ਐਕਸਪੈਂਸਿਸ ਹੁੰਦੇ ਨੇ, ਉਹ ਸਪਾਊਸ ਦੇ ਵੀ ਸ਼ੋ ਕਰਵਾਉਣੇ ਨੇ, ਟਰੈਵਲ ਵੀ ਸਪਾਊਸ ਦਾ ਸ਼ੋ ਕਰਵਾਉਣਾ ਹੈ, ਪਲੱਸ ਸਟੂਡੈਂਟ ਦੇ ਵੀ ਹੋਣਗੇ, ਤੇ ਬਜਟ ਜਿਹੜਾ ਫੰਡਿੰਗ ਹੁੰਦੀ ਹੈ, ਉਹ ਕਾਫੀ ਜ਼ਿਆਦਾ ਹੋ ਜਾਂਦੀ ਹੈ। I T R ਵੀ ਜ਼ਿਆਦਾ ਹੋ ਜਾਂਦੀ ਹੈ ਔਰ ਫੰਡਿੰਗ ਵੀ ਜ਼ਿਆਦਾ ਹੋ ਜਾਂਦੀ ਹੈ।
ਜੀ, ਸੋ ਸਟੂਡੈਂਟਸ, ਅੱਜ ਦੇ ਸੈਸ਼ਨ ਦੇ ਵਿੱਚ ਇੰਨਾ ਹੀ। ਕੱਲ ਦੁਬਾਰਾ ਇਸੇ ਟਾਈਮ ਤੇ ਲਾਈਵ ਸੈਸ਼ਨ ਹੋਏਗਾ। ਕੋਈ ਵੀ ਸਵਾਲ ਹੈ, ਤੁਸੀਂ ਰੀਕਨੈਕਟ ਕਰ ਸਕਦੇ ਹੋ ਕੱਲ ਸਾਡੇ ਨਾਲ। ਬਹੁਤ ਬਹੁਤ ਧੰਨਵਾਦ ਸਾਰੇ ਸਟੂਡੈਂਟਸ ਦਾ, ਸਾਰੇ parents the. Thank you so much Princy ਜੀ।
Thank you so much, sir.